ActorVijay ਦੀ ਰੈਲੀ ਦੇ ਵਿੱਚ ਭਗਦੜ ਮਚੀ ਹੈ। ਭਗਦੜ ਦੇ ਵਿੱਚ 39 ਲੋਕਾਂ ਦੀ ਮੌਤ ਹੋਈ, 50 ਤੋਂ ਵੱਧ ਲੋਕ ਜ਼ਖਮੀ ਹੋ ਗਏ ਨੇ। ਜੀ ਹਾਂ, ਫਿਲਹਾਲ ਰਾਹਤ ਕਾਰਜ ਚਲਾਏ ਜਾ ਰਹੇ ਨੇ। ਮ੍ਰਿਤਕਾਂ ਦੀ ਗਿਣਤੀ ਹੋਰ ਵਧਣ ਦਾ ਖਦਸ਼ਾ ਪ੍ਰਗਟਾਇਆ ਗਿਆ ਹੈ। ਅਦਾਕਾਰ ਤੋਂ ਸਿਆਸਤਦਾਨ ਬਣੇ ਵਿਜੇ ਨੂੰ ਵੇਖਣ ਦੇ ਲਈ ਵੱਡੀ ਭੀੜ ਇਕੱਠੀ ਹੋ ਗਈ। TamilNadu ਦੇ ਕਰੂਰ ਦੇ ਵਿੱਚ ਇਹ ਦੁਖਦਾਈ ਘਟਨਾਕ੍ਰਮ ਵਾਪਰਿਆ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਇੱਕ ਵੱਡੀ ਭੀੜ ਜਿਹੜੀ ਇੱਥੇ ਇਕੱਠੀ ਹੋਈ, ਭਗਦੜ ਮਚੀ, ਜਿਸ ਦੇ ਕਾਰਨ ਇਹ ਹਾਦਸਾ ਦਰਪੇਸ਼ ਆਇਆ। TamilNadu ਦੇ ਕਰੂਰ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੁਖਦਾਈ ਘਟਨਾ ਵਾਪਰ ਗਈ ਹੈ। ਤਾਂ TamilNadu ਦੇ ਮੁੱਖ ਮੰਤਰੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਦੁੱਖ ਦਾ ਇਜ਼ਹਾਰ ਕੀਤਾ ਗਿਆ ਇਸ ਘਟਨਾਕ੍ਰਮ ਦੇ ਉੱਤੇ। ਫੌਰਨ ਜਾਂਚ ਅਤੇ ਡਾਕਟਰੀ ਸਹਾਇਤਾ ਦੇ ਆਦੇਸ਼ ਦੇ ਦਿੱਤੇ ਗਏ ਨੇ। ਤਾਂ ਫਿਲਹਾਲ ਇਸ ਹਾਦਸੇ ਦੇ ਸੰਦਰਭ ਦੇ ਵਿੱਚ ਜਾਂਚ ਵੀ ਹੋਏਗੀ ਕਿ ਆਖਰ ਕਿਸ ਤਰੀਕੇ ਦੇ ਨਾਲ ਇੱਥੇ ਭਗਦੜ ਮਚੀ, ਕਿਸੇ ਦੇ ਵੱਲੋਂ ਕੋਈ ਸ਼ਰਾਰਤ ਕੀਤੀ ਗਈ ਜਾਂ ਇਸ ਦੇ ਪਿੱਛੇ ਦੇ ਕੀ ਕਾਰਨ ਨੇ। ਭਗਦੜ ਦੇ ਵਿੱਚ 39 ਲੋਕਾਂ ਦੀ ਮੌਤ ਹੋ ਗਈ ਹੈ, 50 ਤੋਂ ਵੱਧ ਲੋਕ ਜ਼ਖਮੀ ਨੇ। ਇਹ ਅੰਕੜਾ ਹੋਰ ਵਧਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਪਰ ਲਾਜ਼ਮੀ ਤੌਰ ਦੇ ਉੱਤੇ ਜਦੋਂ 39 ਲੋਕਾਂ ਦੀ ਮੌਤ ਹੋ ਜਾਏ, 50 ਤੋਂ ਵੱਧ ਲੋਕ ਜ਼ਖਮੀ ਹੋ ਜਾਣ, ਤਾਂ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਕੌਣ ਜ਼ਿੰਮੇਵਾਰ ਹੈ, ਆਖਰ ਕਿਸ ਦੇ ਕਹਿਣ ਦੇ ਉੱਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ? ਪੁਲਿਸ ਪ੍ਰਸ਼ਾਸਨ ਦਾ ਬਣਦਾ ਰੋਲ ਜੋ ਸੀ ਕਿ ਉਹ ਅਦਾ ਕੀਤਾ ਗਿਆ? ਕਿਉਂਕਿ ਜਦੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਤਾਂ ਸੁਰੱਖਿਆ ਦੇ ਇੰਤਜ਼ਾਮ ਕਰਨੇ ਬੇਹੱਦ ਲਾਜ਼ਮੀ ਹੁੰਦੇ ਨੇ। ਕੀ ਪਰਮਿਸ਼ਨ ਲਈ ਗਈ ਸੀ ਇਸ ਜਗ੍ਹਾ ਦੇ ਉੱਤੇ? ਜੇਕਰ ਲਈ ਗਈ ਸੀ ਤਾਂ ਕਿੰਨੇ ਲੋਕਾਂ ਦੇ ਇਕੱਠ ਦੇ ਲਈ ਪਰਮਿਸ਼ਨ ਲਈ ਗਈ ਤੇ ਪ੍ਰਸ਼ਾਸਨ ਦੇ ਵੱਲੋਂ ਕੀ ਇੰਤਜ਼ਾਮਾਤ ਕੀਤੇ ਗਏ? ਕਿ ਮੌਕੇ ਦੇ ਉੱਤੇ ਮੈਡੀਕਲ ਅਮਲਾ, ਸੁਰੱਖਿਆ ਫੋਰਸਸ ਦੇ ਜਵਾਨ ਕੀ ਤਾਇਨਾਤ ਸੀ? ਇਹ ਤਮਾਮ ਚੀਜ਼ਾਂ ਨੇ। ਤੁਸੀਂ ਵੇਖੋ ਕਿ ਕਿਵੇਂ ਇਹ ਦਰਦ ਭਰੇ ਨਿਸ਼ਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਲੋਕਾਂ ਦੇ ਬੂਟ, ਚੱਪਲਾਂ, ਉਹਨਾਂ ਦਾ ਸਮਾਨ ਇੱਥੇ ਖਿੰਡਿਆ ਹੋਇਆ ਨਜ਼ਰ ਆ ਰਿਹਾ ਹੈ। ਇੱਕ ਪਾਸੇ ਇਹ ਲਾਸ਼ਾਂ ਨੇ, ਦੂਜੇ ਪਾਸੇ ਲੋਕਾਂ ਨੂੰ ਧਰਵਾਸ ਦੇਣ ਦੀ ਕੋਸ਼ਿਸ਼ ਤੇ ਇੱਥੇ ਭਗਦੜ ਦੇ ਵਿੱਚੋਂ ਲੋਕ ਆਪਣਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਕੱਪੜੇ ਖਿੰਡੇ ਹੋਏ ਨੇ, ਜੁੱਤੀਆਂ ਚੱਪਲਾਂ ਖਿੰਡੀਆਂ ਹੋਈਆਂ ਨੇ ਤੇ ਫਿਲਹਾਲ ਇਸ ਮਾਮਲੇ ਦੀ ਜਾਂਚ ਹੋ ਰਹੀ ਹੈ। ਪਰ ਸਵਾਲ ਆਖਰ ਇਹ ਹੈ ਕਿ ਇੰਨੇ ਵੱਡੇ ਇਕੱਠ ਨੂੰ ਇੱਥੇ ਲੈ ਕੇ ਆਉਣ ਦੀ ਮਨਜ਼ੂਰੀ ਕਿਸ ਨੇ ਦਿੱਤੀ? ਕਿ ਪਹਿਲਾਂ ਤੋਂ ਕਿਸੇ ਤਰੀਕੇ ਦਾ ਇੰਤਜ਼ਾਮਾਤ ਕੀਤਾ ਗਿਆ ਸੀ? ਤੁਸੀਂ ਵੇਖਿਆ ਕਿ ਭਾਰਤ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅਜਿਹੇ ਪ੍ਰੋਗਰਾਮਾਂ ਦੇ ਵਿੱਚ ਬਹੁਤ ਵੱਡਾ ਇਕੱਠ ਹੋ ਜਾਂਦਾ ਹੈ ਤੇ ਜਦੋਂ ਇਸ ਤਰੀਕੇ ਦੇ ਨਾਲ ਭਗਦੜ ਮਚ ਕੇ ਮੌਤਾਂ ਹੋ ਜਾਣ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਤੇ ਸਰਕਾਰ ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀਆਂ ਦੇ ਵਿੱਚ ਰੁੱਝ ਜਾਂਦਾ ਹੈ।